ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube farmer channel ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਕਿਸਾਨਾਂ ਦੇ ਲਈ ਮੌਸਮੀ ਅਪਡੇਟ ਅੱਜ 7 ਅਗਸਤ ਦੀ ਲੈ ਕੇ ਹਾਜ਼ਰ ਹਾਂ ਕਿ ਅੱਜ ਪੰਜਾਬ ਦਾ ਮੌਸਮ ਕਿਵੇਂ ਦਾ ਹੈ, ਕਿਸਾਨਾਂ ਲਈ ਕੀ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਫਸਲੀ ਸੁਝਾਅ ਨੇ। ਸੋ ਅੱਜ ਪਹਿਲਾਂ ਸਵੇਰ ਤੋਂ ਗੱਲ ਕਰੀਏ ਤਾਂ ਸਵੇਰ ਦੇ ਸਮੇਂ ਤੋਂ ਆਪਾਂ ਨੂੰ ਪੰਜਾਬ ਦੇ ਉੱਤਰੀ ਤੇ ਕੁਝ ਉੱਤਰ ਪੱਛਮੀ ਹਿੱਸਿਆਂ ਦੇ ਵਿੱਚ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਸਭ ਤੋਂ ਪਹਿਲਾਂ ਇਲਾਕੇ ਹੋਣਗੇ ਜਿਵੇਂ ਪਠਾਨਕੋਟ ਹੋ ਗਿਆ, ਕੁਝ ਭਾਗ ਗੁਰਦਾਸਪੁਰ ਦੇ, ਇਸ ਤੋਂ ਇਲਾਵਾ ਹੁਸ਼ਿਆਰਪੁਰ ਦੇ ਵਿੱਚ ਤਕੜੀਆਂ ਮੀਂਹ ਦੀਆਂ ਝੱਟਾਂ ਲੱਗਣ ਦੀ ਸੰਭਾਵਨਾ ਹੈ। ਹੁਸ਼ਿਆਰਪੁਰ ਤੋਂ ਬਾਅਦ ਇੱਥੇ ਜਿਹੜਾ ਬੱਦਲਾਂ ਦਾ ਦਾਇਰਾ ਹੋਰ ਜ਼ਿਆਦਾ ਵਧੇਗਾ। ਉਹ ਤੋਂ ਬਾਅਦ ਕਪੂਰਥਲਾ, ਜਲੰਧਰ ਦੇ ਇਲਾਕੇ, ਇਸ ਤੋਂ ਬਾਅਦ ਹੋ ਗਿਆ ਨਵਾਂ ਸ਼ਹਿਰ ਹੋ ਗਿਆ, ਰੋਪੜ, ਨੰਗਲ, ਮੋਹਾਲੀ, ਕੁਰਾਲੀ ਤੋਂ ਲੈ ਕੇ ਕੁਝ ਭਾਗ ਲੁਧਿਆਣੇ ਦੇ, ਫਿਰ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਪਟਿਆਲਾ ਤੱਕ। ਸੋ ਇਹਨਾਂ ਭਾਗਾਂ ਦੇ ਵਿੱਚ ਅੱਜ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਆਪਾਂ ਨੂੰ ਮੀਂਹ ਦੇ ਸਪੈਲ ਦੇਖਣ ਨੂੰ ਮਿਲ ਸਕਦੇ ਨੇ। ਹਾਲਾਂਕਿ ਜੋ ਪੂਰਬੀ ਇਲਾਕੇ ਨੇ ਜਿਵੇਂ ਪਟਿਆਲਾ, ਲੁਧਿਆਣਾ, ਫਤਿਹਗੜ੍ਹ ਸਾਹਿਬ ਦੇ ਇਲਾਕੇ, ਕੁਝ ਚੰਡੀਗੜ੍ਹ ਵੱਲ ਦੇ ਇਲਾਕੇ, ਇਹਨਾਂ ਵਿੱਚ ਸਵੇਰ ਤੜਕਸਾਰ ਵੀ ਬਰਸਾਤੀ ਕਾਰਵਾਈਆਂ ਦੇਖਣ ਨੂੰ ਮਿਲੀਆਂ ਨੇ ਅਤੇ ਆਉਂਦੇ ਲਗਭਗ ਅੱਜ ਸਾਰਾ ਦਿਨ ਦੇ ਵੇਲੇ ਇਹਨਾਂ ਭਾਗਾਂ ਵਿੱਚ ਆਪਾਂ ਨੂੰ ਮੀਂਹ ਦੀਆਂ ਗਤੀਵਿਧੀਆਂ ਇੱਕ ਵਾਰ ਫਿਰ ਦੇਖਣ ਨੂੰ ਮਿਲਣਗੀਆਂ ਅੱਜ ਸਵੇਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ। ਸੋ ਲਗਭਗ ਇਹ ਜਿਹੜਾ ਸਾਰਾ ਪੂਰਬ ਤੋਂ ਲੈ ਕੇ ਇਹ ਪੂਰਬੀ ਇਲਾਕਾ ਹੋ ਗਿਆ, ਨਾਲ ਲੱਗਦੇ ਉੱਤਰੀ ਭਾਗ ਹੋ ਗਏ, ਉੱਤਰ ਤੋਂ ਲੈ ਕੇ ਪੱਛਮੀ ਇਲਾਕਾ ਹੋ ਗਿਆ, ਇਹ ਸਾਰੇ ਹੀ ਇਲਾਕੇ ਅੱਜ ਮੀਂਹ ਦੇ ਵਿੱਚ ਕਵਰ ਹੋਣ ਦੀ ਸੰਭਾਵਨਾ ਹੈ। ਮਾਝੇ ਦੇ ਕਈ ਖੇਤਰਾਂ ਵਿੱਚ ਵੀ ਜਿਵੇਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਦੇ ਇਲਾਕਿਆਂ ਵਿੱਚ ਅੱਜ ਸਵੇਰ ਤੋਂ ਲੈ ਕੇ ਦੁਪਹਿਰ ਦੇ ਦਰਮਿਆਨ ਹੀ ਇਹਨਾਂ ਭਾਗਾਂ ਵਿੱਚ ਤਕੜੀ ਮੀਂਹ ਦੀ ਝੱਟ ਲੱਗ ਸਕਦੀ ਹੈ। ਸੋ ਇੱਥੋਂ ਦੇ ਕਿਸਾਨਾਂ ਨੂੰ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਫਸਲ ਦੇ ਉੱਪਰ ਅੱਜ ਸਪਰੇਅ ਵਗੈਰਾ ਕਰਨ ਤੋਂ ਥੋੜ੍ਹਾ ਜਿਹਾ ਗੁਰੇਜ਼ ਕੀਤਾ ਜਾਵੇ, ਕਿਉਂਕਿ ਮੀਂਹ ਦੀ ਸੰਭਾਵਨਾ ਅੱਜ 7 ਤਰੀਕ ਨੂੰ ਵੀ ਹੈ ਅਤੇ ਕੱਲ੍ਹ 8 ਨੂੰ ਵੀ ਥੋੜ੍ਹੀ ਬਹੁਤ ਬਣੀ ਰਹੇਗੀ, ਤਾਂ ਜੋ ਕਿਸੇ ਕਿਸਮ ਦਾ ਨੁਕਸਾਨ ਨਾ ਹੋਵੇ। ਜੇਕਰ ਸਪਰੇਅ ਕਰਨੀ ਜ਼ਰੂਰੀ ਹੈ ਤਾਂ ਨਾਲ ਸਟਿੱਕਰ ਦੀ ਵਰਤੋਂ ਕਰ ਲਈ ਜਾਵੇ, ਤਾਂ ਜਿਹੜਾ ਦਵਾਈਆਂ ਦਾ ਅਸਰ ਹੈ ਉਹ ਚੰਗੇ ਪੱਧਰ 'ਤੇ ਫਸਲਾਂ ਉੱਪਰ ਹੋ ਸਕੇ। ਅਤੇ ਇਸ ਤੋਂ ਬਾਅਦ ਗੱਲ ਕਰੀਏ ਆਪਾਂ ਮਾਲਵੇ ਦੇ ਹਿੱਸਿਆਂ ਦੀ। ਮਾਲਵੇ ਦਾ ਜਿਹੜਾ ਲਗਭਗ ਇਲਾਕੇ ਦੱਖਣ ਹੋ ਗਿਆ, ਪੱਛਮ ਹੋ ਗਿਆ, ਫਾਜ਼ਿਲਕਾ, ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਮੋਗਾ ਜ਼ਿਲ੍ਹਾ, ਫਰੀਦਕੋਟ ਤੋਂ ਲੈ ਕੇ ਫਿਰੋਜ਼ਪੁਰ ਅਤੇ ਲੁਧਿਆਣੇ ਦੇ ਪੱਛਮੀ ਹਿੱਸੇ ਹੋ ਗਏ। ਇਹ ਜਿਹੜਾ ਹਿੱਸਾ ਪੈ ਜਾਂਦਾ ਹੈ, ਇਸ ਇਲਾਕਿਆਂ ਦੇ ਵਿੱਚ ਸਵੇਰ ਤੋਂ ਦੁਪਹਿਰ ਤੱਕ ਮੀਂਹ ਦੀਆਂ ਗਤੀਵਿਧੀਆਂ ਫਿਲਹਾਲ ਘੱਟ ਦੇਖਣ ਨੂੰ ਮਿਲਣਗੀਆਂ। ਦੁਪਹਿਰ ਦੇ ਆਸੇ-ਪਾਸੇ ਤੋਂ ਲੈ ਕੇ ਸ਼ਾਮ ਜਾਂ ਰਾਤ ਤੱਕ ਇਹਨਾਂ ਭਾਗਾਂ ਵਿੱਚ ਵੀ ਟੁੱਟਵੀਂ ਬੱਦਲਵਾਈ ਦੇਖਣ ਨੂੰ ਮਿਲੂਗੀ, ਜਿਹੜੀ ਕਿ ਪੰਜਾਬ ਦੇ ਇਹਨਾਂ ਦੱਖਣ ਪੱਛਮੀ ਹਿੱਸਿਆਂ ਨੂੰ ਵੱਖ-ਵੱਖ ਇਲਾਕਿਆਂ ਨੂੰ ਕਵਰ ਕਰੇਗੀ। ਕੁਝ ਭਾਗਾਂ ਵਿੱਚ ਦੁਪਹਿਰ ਸ਼ਾਮ ਨੂੰ ਮੀਂਹ ਪਵੇਗਾ, ਕੁਝ ਭਾਗਾਂ ਵਿੱਚ ਰਾਤ ਦੇ ਸਮੇਂ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਸੋ ਬਾਕੀ ਅਗਲੇ 2 ਦਿਨ ਅੱਜ ਅਤੇ ਕੱਲ੍ਹ ਪੰਜਾਬ ਦੇ ਵਿੱਚ ਮੀਂਹ ਦੀ ਅਸਾਰ ਨੇ ਜਿਹੜੇ ਬਣੇ ਰਹਿਣਗੇ, ਮੀਂਹ ਦੇ ਹਾਲਾਤ ਬਣੇ ਰਹਿਣਗੇ, ਕਿਉਂਕਿ ਮੌਨਸੂਨ ਆ ਜਿਹੜੀ ਇਸ ਵੇਲੇ ਉੱਤਰ ਪੱਛਮੀ ਮੈਦਾਨੀ ਹਿੱਸੇ ਪੰਜਾਬ, ਹਰਿਆਣਾ, ਪੱਛਮੀ ਯੂਪੀ ਹੋ ਗਿਆ, ਨਾਲ ਰਾਜਸਥਾਨ ਦੇ ਇਲਾਕੇ ਹੋ ਗਏ, ਇਹਨਾਂ ਭਾਗਾਂ ਦੇ ਵਿੱਚ ਐਕਟਿਵ ਆ। ਸੋ ਅਗਲੇ 2-2.5 ਦਿਨਾਂ ਦੇ ਵਿੱਚ ਪੰਜਾਬ ਵਿੱਚ ਆਪਾਂ ਨੂੰ ਰੁਕ ਰੁਕ ਕੇ ਮੀਂਹ ਦੀਆਂ ਗਤੀਵਿਧੀਆਂ ਵੱਖ-ਵੱਖ ਇਲਾਕਿਆਂ ਵਿੱਚ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਹਾਲਾਂਕਿ ਇੱਕੋ ਸਮੇਂ ਸਾਰੇ ਪੰਜਾਬ ਵਿੱਚ ਮੀਂਹ ਦੇ ਹਾਲਾਤ ਨਹੀਂ ਹੋਣਗੇ, ਪਰ ਟੁੱਟਵੇਂ ਰੂਪ ਵਿੱਚ ਮੀਂਹ ਦੀਆਂ ਜਿਹੜੀਆਂ ਕਾਰਵਾਈਆਂ ਨੂੰ ਦੇਖਣ ਨੂੰ ਮਿਲਦੀਆਂ ਰਹਿਣਗੀਆਂ।